ਵੱਖਰੀ ਕਮੇਟੀ ਦੇ ਅਹੁਦੇਦਾਰਾਂ ਬਾਰੇ ਦੀਦਾਰ ਸਿੰਘ Nalvi ਦੇ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਕੁਝ ਕੀ ਕੁਝ ਕਿਹਾ ਉਹਨਾਂ ਨੇ ਇਸ ਦੌਰਾਨ, ਤੁਹਾਨੂੰ ਸੁਣਾਉਂਦੇ ਹਾਂ।
ਅਪੀਲ ਕਰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਆਂ ਨੂੰ, ਕਿਉਂਕਿ ਉਹਨਾਂ ਦਾ ਉਹਨਾਂ ਦਾ ਜਿਹੜਾ ਸਮਾਂ ਸੀਗਾ ਉਹ ਬੀਤ ਗਿਆ ਤੇ ਉਹ ਕਿਰਪਾ ਪੂਰਵਕ ਗੁਰੂ ਘਰ ਦੀ ਜਿਹੜੀ ਸੇਵਾ ਹੈ ਉਹਨਾਂ ਨੇ ਬੜੀ ਕਰ ਲਈ ਹੈ ਤੇ ਹੁਣ ਹਰਿਆਣਾ ਦੇ ਸਿੱਖਾਂ ਨੂੰ ਸੌਂਪ ਦੇਣ, ਇਹਦੇ ਵਿੱਚ ਹੀ ਸਿੱਖ ਕੌਮ ਦੀ ਭਲਾਈ ਹੈ।
ਜੀ Nalvi ਸਾਹਿਬ, ਸਭ ਤੋਂ ਵੱਡਾ ਇੱਥੇ ਜੋ ਸਵਾਲ ਬਰਕਰਾਰ ਹੈ ਉਹ ਹੈ ਕਿ ਪ੍ਰਧਾਨਗੀ ਦਾ ਅਹੁਦਾ ਕਿਸ ਨੂੰ ਮਿਲ ਸਕਦਾ ਹੈ, ਇਸ ਬਾਰੇ ਕੁਝ ਤਸਵੀਰ ਸਾਫ਼ ਕਰ ਸਕਦੇ ਹੋ?
ਇਹ ਤਾਂ ਜੀ ਸਰਬਸੰਮਤੀ ਦਾ ਬਣਨਾ ਹੈ, ਚਾਲੀ ਮੈਂਬਰਾਂ ਨੇ ਬਣਾਉਣਾ ਹੈ,
ਹੂੰ ਜੀ
ਚਾਲੀ ਮੈਂਬਰ ਇਕੱਠੇ ਹੋਣਗੇ, ਉਹਨਾਂ ਦੀ ਸੋਚ ਕੀ ਇਮਰਜ ਕਰਦੀ ਹੈ ਤਾਂ ਉਸ ਉੱਤੇ ਡਿਪੈਂਡ ਕਰੇਗਾ।
Nalvi ਸਾਹਿਬ, ਤੁਹਾਡੀ ਨਜ਼ਰ ਦੇ ਵਿੱਚ ਜੋ ਪ੍ਰਧਾਨਗੀ ਦਾ ਅਹੁਦਾ ਜੇ ਸੌਂਪਿਆ ਜਾਣਾ ਤਾਂ ਪ੍ਰਧਾਨਗੀ ਦਾ ਅਹੁਦਾ ਕਿਸ ਨੂੰ ਸੌਂਪਿਆ ਜਾ ਸਕਦਾ, ਕਿਸ ਤਰ੍ਹਾਂ ਦਾ ਸ਼ਖਸ ਹੋਣਾ ਚਾਹੀਦਾ ਜਿਸ ਨੂੰ ਏਡੀ ਵੱਡੀ ਜ਼ਿੰਮੇਵਾਰੀ ਸੌਂਪੀ ਜਾਣੀ ਚਾਹੀਦੀ ਹੈ?
ਦੇਖੋ, ਮੈਂ ਇਹ ਸਮਝਦਾ ਕਿ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਵੀ ਉਹ ਇੱਕ ਦੂਰਦਰਸ਼ੀ ਇਨਸਾਨ ਹੋਵੇ
ਜੀ,
ਕਿਉਂਕਿ ਇਹ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ, ਇਹ ਸਰਕਾਰ ਚਲਾਉਣ ਦੇ ਬਰਾਬਰ ਹੈ।
ਹੂੰ ਹੂੰ
ਜਿਸ ਬੰਦੇ ਨੂੰ ਇਹ ਪਤਾ ਹੋਵੇ ਕਿ ਵੀ ਐਕਟ ਕੀ ਹੈ, ਰੂਲ ਐਂਡ ਰੈਗੂਲੇਸ਼ਨ ਕੀ ਹੁੰਦੇ ਨੇ, ਬਜਟ ਕੀ ਹੁੰਦਾ ਹੈ, ਪ੍ਰਬੰਧ ਕੀ ਹੁੰਦਾ ਹੈ, ਆਉਣ ਵਾਲੇ ਭਵਿੱਖ ਵਿੱਚ ਕਿਸ ਤਰ੍ਹਾਂ ਦੀ ਪਲੈਨਿੰਗ ਕਰਨੀ ਹੈ, ਇਹ ਸਾਰੀਆਂ ਗੱਲਾਂ ਜਿਹੜੀਆਂ ਨਾ ਇਹ ਇੱਕ ਬਹੁਤ ਵੱਡੀ ਗੱਲਾਂ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਵੀ ਇਹ ਨਵੇਂ ਸਿਰੋਂ ਕੰਮ ਸੌਂਪਣਾ ਹੈ, ਨਵੇਂ ਸਿਰੋਂ ਕੰਮ ਚੱਲਣਾ ਹੈ।
Nalvi ਸਾਹਿਬ, ਅਠਾਈ ਜੁਲਾਈ ਨੂੰ ਮਹਾ ਸੰਮੇਲਨ ਜੋ ਹਰਿਆਣਾ 'ਚ ਬੁਲਾਇਆ ਜਾ ਰਿਹਾ ਕਿ ਉਸ ਦੇ ਵਿੱਚ ਸਾਰੇ ਮੈਂਬਰਾਂ ਦੇ ਜੋ ਅਹੁਦੇ ਸੌਂਪੇ ਜਾਣੇ ਨੇ, ਕੌਣ ਪ੍ਰਧਾਨ ਹੋਏਗਾ, ਇਹ ਤਸਵੀਰ ਸਾਫ਼ ਹੋ ਜਾਏਗੀ?
ਔਕੜਾਂ ਵੀ ਬਹੁਤ ਨਹੀਂ, ਸੰਮੇਲਨ ਵਿੱਚ ਨਹੀਂ ਅਹੁਦੇ ਸੌਂਪੇ ਜਾਣੇ, ਇਹ ਇੱਕ ਵੱਖਰਾ ਕੰਮ ਹੈ ਜਿਹੜਾ ਕਿ ਚਾਲੀ ਮੈਂਬਰੀ ਕਮੇਟੀ ਨੇ ਕਰਨਾ ਹੈ।
ਹੂੰ
ਸੰਮੇਲਨ ਦੇ ਵਿੱਚ ਤਾਂ ਅਸੀਂ ਇਹ ਗੱਲ ਵਿਚਾਰ ਕਰਨੀ ਹਰਿਆਣਾ ਦੇ ਸਿੱਖਾਂ ਨੇ ਕਿ ਜਿਹੜੀ ਇਸ ਵਕਤ ਲੇਟੈਸਟ ਸਿਚੁਏਸ਼ਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੈਦਾ ਕਰ ਦਿੱਤੀ ਹੈ,
ਜੀ
ਉਹ ਤਾਂ ਜਿਹੜਾ ਐਮੀਕੇਬਲ ਹੱਲ ਹੈ, ਸ਼ਾਂਤੀਪੂਰਵਕ ਹੱਲ ਹੈ, ਆਪਸ ਵਿੱਚ ਭਰਾਵਾਂ ਦੀ ਸਹਿਮਤੀ ਵਾਲਾ ਹੱਲ ਹੈ, ਉਹ ਆਪਾਂ ਕਿਸ ਤਰ੍ਹਾਂ ਢੂੰਡਣਾ ਹੈ।